ਸਮਾਣਾ ਸਿਟੀ ਪੁਲਿਸ ਵੱਲੋਂ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਵਾਇਰਲ ਹੋ ਰਹੀ, ਜਿਹਦੇ ਵਿੱਚ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ ਤੇ ਉਹਨਾਂ ਕੀ ਪੁੱਛਤਾਛ ਦੇ ਆਧਾਰ ਤੇ ਇੱਕ ਔਰਤ ਨੂੰ ਕਾਬੂ ਕੀਤਾ ਗਿਆ ਹੈ। ਉਹ ਜੋ ਕਥਿਤ ਸੀ, ਉਹ ਕਿੱਥੋਂ ਲੈ ਕੇ ਆਏ ਸੀ, ਉਹ ਸਾਰੀ ਜਾਣਕਾਰੀ ਪੁਲਿਸ ਨੇ ਹਾਸਲ ਕਰਨ ਦੇ ਬਾਅਦ ਦੋ ਕਥਿਤ ਨੌਜਵਾਨਾਂ ਸਮੇਤ ਇੱਕ ਔਰਤ ਨੂੰ ਮਿਲਾ ਕੇ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਉਹਨਾਂ ਕੀ ਮੈਡੀਕਲ ਜਾਂਚ ਕਰਾਈ ਜਾ ਰਹੀ ਹੈ। ਇਸ ਦੇ ਬਾਰੇ ਜਾਣਕਾਰੀ ਡੀਐਸਪੀ ਸਮਾਣਾ ਗੁਰਵੀਰ ਸਿੰਘ ਬਰਾੜ ਵੱਲੋਂ ਦਿੱਤੀ ਗਈ ਅਤੇ ਉਹਨਾਂ ਨੇ ਕਿਹਾ ਕਿ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਕੀ ਕਾਰਵਾਈ ਲਗਾਤਾਰ ਜਾਰੀ ਰਹਿਣੀ ਹੈ, ਤਾਂ ਕਿ ਅਸੀਂ ਇਸ ਇਲਾਕੇ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਸਕੀਏ।
ਪਰਸੋਂ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਵੀਡੀਓ, ਜਿਹਦੇ ਵਿੱਚ ਦੋ ਅ, ਜਵਾਨ ਜਿਹੜੇ ਸੀਗੇ ਉਹ ਨਸ਼ਾ ਕਰ ਰਹੇ ਸੀਗੇ। ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਕਾਬੂ ਕੀਤਾ, ਉਹਨਾਂ ਦੇ ਉੱਤੇ ਸਤਾਈ ਐਨਡੀਪੀਐਸ ਐਕਟ ਦੀ ਐਫ ਆਈ ਆਰ ਦਰਜ ਕੀਤੀ। ਉਹਨਾਂ ਦੀ ਪੁੱਛਗਿੱਛ ਤੇ ਬੈਕਵਰਡ ਲਿੰਕ ਉਹ ਜਿਸ ਤੋਂ ਵੀ ਲੈ ਕੇ ਆਏ ਸੀਗੇ, ਉਹਦਾ ਅਸੀਂ ਉਹਦੇ ਤੇ ਰੇਡ ਕੀਤੀ ਆ। ਉਹ ਕੱਲ੍ਹ ਦੀ ਮਿਲ ਨਹੀਂ ਰਹੀ ਸੀ, ਅੱਜ ਉਹ ਜਿਹੜੀ ਲੇਡੀ ਆ ਉਹ ਉਹਨੂੰ ਕਾਬੂ ਕਰ ਲਿਆ ਤੇ ਉਹਦੇ ਤੇ ਵੀ ਜਿਹੜੀ ਕ- ਬਣਦੀ ਕਾਰਵਾਈ ਕੀਤੀ ਜਾ ਰਹੀ, ਮੁਕੱਦਮਾ ਦਰਜ ਹੋ ਰਿਹਾ ਜੀ। ਇਹ ਦੋ ਜਣਿਆਂ ਤੇ ਐਫ ਆਈ ਆਰ ਪਹਿਲਾਂ ਦਰਜ ਹੋਈ ਸੀਗੀ, ਇੱਕ ਲੇਡੀਜ਼, ਹੁਣ ਟੋਟਲ ਤਿੰਨ ਜਣੇ ਹੋ। ਲੇਡੀਜ਼ ਵੇਚਣ ਵਾਲੀ ਆ, ਜਿਹੜੇ ਦੋ ਅ, ਜਵਾਨ ਸੀਗੇ ਉਹ ਨਸ਼ਾ ਪੀਣ ਵਾਲੇ ਸੀਗੇ। ਪਹਿਲਾਂ ਵੀ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੈਗੇ ਨੇ। ਬਾਕੀ ਉਹਦੇ ਚੋਂ ਅਸੀਂ ਆਪਦੇ ਰਿਕਾਰਡ ਚੋਂ ਚੈੱਕ ਕਰਕੇ ਤੇ ਉਹਦੇ ਤੇ ਜੋ ਵੀ ਹੈਗਾ ਉਹ ਬਣਦੀ ਕਾਰਵਾਈ ਕੀਤੀ। ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਇਹ ਉਹੀ ਦੋਨੇ ਨੌਜਵਾਨ ਨੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.